ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ 'ਚ ਗੁਰਦੀਪ ਨਾਂ ਦਾ ਇੱਕ ਜਵਾਨ ਰਹਿੰਦਾ ਸੀ। ਉਹ ਬਹੁਤ ਹੀ ਮਿਹਨਤੀ ਤੇ ਸੱਚਾ ਸੀ। ਉਸ ਦਾ ਵਿਸ਼ਵਾਸ ਸੀ ਕਿ ਸੱਚ ਦੇ ਰਾਹ 'ਤੇ ਤੁਰਨ ਵਾਲੇ ਨੂੰ ਕਦੇ ਹਾਰ ਨਹੀਂ ਹੁੰਦੀ। ਪਰ ਪਿੰਡ ਦੇ ਕਈ ਲੋਕ ਉਸ ਦੀ ਇਸ ਗੱਲ ਦਾ ਮਜ਼ਾਕ ਉਡਾਉਂਦੇ। ਉਹ ਕਹਿੰਦੇ ਸਨ, "ਅੱਜ-ਕੱਲ੍ਹ ਸੱਚ ਨਾਲ ਕੋਈ ਕੰਮ ਨਹੀਂ ਬਣਦਾ, ਸਿਰਫ਼ ਚਲਾਕੀ ਤੇ ਝੂਠ ਨਾਲ ਹੀ ਇੱਜ਼ਤ ਮਿਲਦੀ ਹੈ।" ਗੁਰਦੀਪ ਇੱਕ ਛੋਟੀ ਜਿਹੀ ਦੁਕਾਨ ਚਲਾਉਂਦਾ ਸੀ। ਉਹ ਕਦੇ ਭਾਅ ਵੱਧ ਕੇ ਨਹੀਂ ਲਾਉਂਦਾ ਸੀ, ਨਾ ਹੀ ਗਾਹਕਾਂ ਨੂੰ ਧੋਖਾ ਦਿੰਦਾ ਸੀ। ਇਸ ਕਰਕੇ ਉਸ ਦੀ ਦੁਕਾਨ 'ਤੇ ਨਫ਼ਾ ਘੱਟ ਸੀ। ਇੱਕ ਦਿਨ ਉਸ ਦੇ ਦੋਸਤ ਨੇ ਕਿਹਾ, "ਗੁਰਦੀਪ, ਐਵੇਂ ਸੱਚਾਈ ਨਾਲ ਦੁਕਾਨ ਚਲਾਉਣ ਨਾਲ ਤੂੰ ਕਿੱਥੇ ਅੱਗੇ ਵਧੇਂਗਾ? ਲੋਕ ਝੂਠ ਬੋਲ ਕੇ, ਘੱਟ ਸਮਾਨ ਦੇ ਕੇ ਕਿੰਨੇ ਅਮੀਰ ਬਣ ਗਏ।" ਪਰ ਗੁਰਦੀਪ ਹੱਸ ਕੇ ਕਹਿੰਦਾ, "ਪੈਸੇ ਤੋਂ ਵੱਡੀ ਚੀਜ਼ ਇਮਾਨਦਾਰੀ ਹੈ। ਝੂਠ ਨਾਲ ਮਿਲਿਆ ਪੈਸਾ ਕਦੇ ਸੁੱਖ ਨਹੀਂ ਦੇ ਸਕਦਾ।" ਇੱਕ ਦਿਨ ਪਿੰਡ ਵਿੱਚ ਮੇਲੇ ਦਾ ਐਲਾਨ ਹੋਇਆ। ਗੁਰਦੀਪ ਨੇ ਸੋਚਿਆ ਕਿ ਉਹ ਵੀ ਮੇਲੇ ਵਿੱਚ ਆਪਣੀ ਦੁਕਾਨ ਲਗਾਏ। ਉਹ ਆਪਣੇ ਸਾਰੇ ਸਮਾਨ ਨੂੰ ਲੈ ਕੇ ਮੇਲੇ ਵਿੱਚ ਗਿਆ। ਉੱਥੇ ਉਸ ਦੀ ਦੁਕਾਨ ਦੇ ਨੇੜੇ ਹੀ ਚਰਨਜੀਤ ਨਾਂ ਦਾ ਇੱਕ ਵੱਡਾ ਵਪਾਰੀ ਸੀ, ਜੋ ਕਿ ਬਹੁਤ ਚਲਾਕ ਤੇ ਲਾਲਚੀ। ਉਹ ਹਮੇਸ਼ਾ ਲੋਕਾਂ ਨੂੰ ਧੋਖਾ ਦੇ ਕੇ ਪੈਸਾ ਕਮਾਉਂਦਾ ਸੀ। ਚਰਨਜੀਤ ਨੇ ਗੁਰਦੀਪ ਨੂੰ ਵੇਖ ਕੇ ਕਿਹਾ, "ਵੇਖੀਂ, ਹੁਣ ਮੈਂ ਤੈਨੂੰ ਦੱਸਦਾ ਹਾਂ ਕਿ ਪੈਸਾ ਕਿਵੇਂ ਬਣਾਉਂਦੇ ਹਨ। ਮੇਲੇ ਤੋਂ ਬਾਅਦ ਤੂੰ ਵੀ ਸਿੱਖ ਜਾਏਂਗਾ ਕਿ ਝੂਠ ਹੀ ਸੱਚ ਹੈ।" ਗੁਰਦੀਪ ਨੇ ਕੁਝ ਨਾ ਕਿਹਾ, ਸਿਰਫ਼ ਮੁਸਕਰਾ ਕੇ ਆਪਣੇ ਕੰਮ ਵਿੱਚ ਲੱਗ ਗਿਆ। ਮੇਲੇ ਵਿੱਚ ਲੋਕਾਂ ਦੀ ਭੀੜ ਸੀ। ਚਰਨਜੀਤ ਲੋਕਾਂ ਨੂੰ ਫਸਾਉਣ ਲਈ ਕਹਿੰਦਾ, "ਮੇਰੇ ਕੋਲ ਸਭ ਤੋਂ ਵਧੀਆ ਸਮਾਨ ਹੈ, ਘੱਟ ਭਾਅ 'ਤੇ।" ਪਰ ਅਸਲ ਵਿੱਚ ਉਹ ਘੱਟ ਕਦਰ ਦਾ ਸਮਾਨ ਮਹਿੰਗਾ ਵੇਚ ਰਿਹਾ ਸੀ। ਦੂਜੇ ਪਾਸੇ ਗੁਰਦੀਪ ਆਪਣੇ ਗਾਹਕ ਨੂੰ ਸਾਫ਼ ਕਹਿੰਦਾ, "ਭਰਾ, ਇਹ ਸਮਾਨ ਇੰਨੇ ਦਾ ਹੀ ਹੈ। ਚਾਹੇ ਖਰੀਦੋ ਚਾਹੇ ਨਾ, ਕੋਈ ਜ਼ਬਰਦਸਤੀ ਨਹੀਂ।" ਸ਼ਾਮ ਹੋ ਗਈ, ਮੇਲਾ ਮੁੱਕਣ ਵਾਲਾ ਸੀ। ਚਰਨਜੀਤ ਦੇ ਪਾਸ ਕਾਫ਼ੀ ਪੈਸਾ ਸੀ, ਕਿਉਂਕਿ ਉਸਨੇ ਲੋਕਾਂ ਨੂੰ ਠੱਗਿਆ ਸੀ। ਗੁਰਦੀਪ ਨੇ ਸੋਚਿਆ, "ਮੈਂ ਤਾਂ ਥੋੜ੍ਹਾ ਹੀ ਸਮਾਨ ਵੇਚਿਆ, ਪਰ ਚਲੋ, ਮਨ ਸ਼ਾਂਤ ਹੈ, ਆਪਾਂ ਕਿਹੜਾ ਕਿਸੇ ਨੂੰ ਧੋਖਾ ਦਿੱਤਾ ਹੈ।" ਅਚਾਨਕ ਐਲਾਨ ਹੋਇਆ ਕਿ ਮੇਲੇ ਦੇ ਮੁੱਖ ਆਯੋਜਕ ਸਾਰੇ ਵਪਾਰੀਆਂ ਦੀ ਜਾਂਚ ਕਰਨਗੇ, ਕਿਉਂਕਿ ਲੋਕਾਂ ਦੀਆਂ ਸ਼ਿਕਾਇਤਾਂ ਆਈਆਂ ਸਨ। ਸਭ ਡਰ ਗਏ। ਚਰਨਜੀਤ ਦੇ ਪਾਸ ਨਕਲੀ ਰਸੀਦਾਂ ਸਨ ਅਤੇ ਸਮਾਨ ਦੀ ਕਦਰ ਘੱਟ ਸੀ। ਉਸ ਦੀ ਸਾਰੀ ਚਲਾਕੀ ਫੜੀ ਗਈ। ਆਯੋਜਕਾਂ ਨੇ ਉਸ 'ਤੇ ਭਾਰੀ ਜੁਰਮਾਨਾ ਲਾਇਆ, ਉਸ ਦਾ ਸਾਰਾ ਪੈਸਾ ਜ਼ਬਤ ਕਰ ਲਿਆ। ਦੂਜੇ ਪਾਸੇ ਗੁਰਦੀਪ ਦੀ ਜਾਂਚ ਹੋਈ। ਉਸ ਦੇ ਸਾਰੇ ਕਾਗਜ਼ ਸਹੀ ਸਨ, ਗਾਹਕ ਵੀ ਉਸ ਦੀ ਸੱਚਾਈ ਦੇ ਗਵਾਹ ਸਨ। ਆਯੋਜਕਾਂ ਨੇ ਉਸ ਦੀ ਇਮਾਨਦਾਰੀ ਦੀ ਸ਼ਲਾਘਾ ਕੀਤੀ ਅਤੇ ਉਸ ਨੂੰ ਮੇਲੇ ਦਾ ਸਭ ਤੋਂ ਸੱਚਾ ਵਪਾਰੀ ਘੋਸ਼ਿਤ ਕੀਤਾ। ਇਨਾਮ ਵਜੋਂ ਉਸ ਨੂੰ ਇੱਕ ਵੱਡੀ ਦੁਕਾਨ ਮੁਫ਼ਤ ਦਿੱਤੀ ਗਈ। ਚਰਨਜੀਤ ਸ਼ਰਮਿੰਦਾ ਹੋ ਕੇ ਬੋਲਿਆ, "ਮੈਂ ਸੋਚਦਾ ਸੀ ਝੂਠ ਨਾਲ ਹੀ ਕਾਮਯਾਬੀ ਮਿਲਦੀ ਹੈ, ਪਰ ਅੱਜ ਸਮਝ ਆ ਗਿਆ ਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ।" ਗੁਰਦੀਪ ਨੇ ਮੁਸਕਰਾ ਕੇ ਕਿਹਾ, "ਝੂਠ ਦੇ ਪੈਰ ਨਹੀਂ ਹੁੰਦੇ, ਪਰ ਸੱਚ ਹਮੇਸ਼ਾ ਚਮਕਦਾ ਹੈ।" ਸਿੱਖਿਆ: ਸੱਚਾਈ ਦਾ ਰਾਹ ਮੁਸ਼ਕਲ ਹੋ ਸਕਦਾ ਹੈ, ਪਰ ਅੰਤ ਵਿੱਚ ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ। ਝੂਠ ਨਾਲ ਮਿਲੀ ਦੌਲਤ ਕਦੇ ਸੁੱਖ ਨਹੀਂ ਦੇ ਸਕਦੀ। ਚੰਗਾ ਜੀ, ਧੰਨਵਾਦ। ਚੈਨਲ 'ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਚੰਗਾ ਜੀ, ਰੱਬ ਰਾਖਾ। ਮਿਲਦੇ ਹਾਂ ਅਗਲੀ ਕਹਾਣੀ 'ਚ।